ਸੁਰਜੀਤ ਸਿੰਘ ਜੀ ਦੀ ਕਵਿਤਾ ਖਾਲੀ ਹੱਥ ਆਪ ਜੀ ਦੇ ਰੂਬਰੂ ਪੇਸ਼ ਕਰਨ ਜਾ ਰਹੀ ਹਾਂ। ਇਸ ਕਵਿਤਾ ਦੇ ਵਿੱਚ ਇਨਸਾਨ ਦੀ ਜ਼ਿੰਦਗੀ ਦੀ ਅਸਲੀਅਤ ਨੂੰ ਬਿਆਨ ਕੀਤਾ ਗਿਆ ਹੈ ਕਿ ਉਹ ਖਾਲੀ ਹੱਥ ਇਸ ਜਹਾਨ 'ਤੇ ਆਉਂਦਾ ਹੈ ਅਤੇ ਖਾਲੀ ਹੱਥ ਹੀ ਵਾਪਸ ਚਲਿਆ ਜਾਂਦਾ ਹੈ। ਧਿਆਨ ਨਾਲ ਸੁਣਿਓ, ਕਵਿਤਾ ਬੜੀ ਹੀ ਪਿਆਰੀ ਲੱਗੀ ਹੈ ਮੈਨੂੰ ਵੀ। ਮੈਂ ਆਇਆ ਵਿੱਚ ਜਹਾਨ ਦੇ ਕਰਕੇ ਮੁੱਠੀ ਬੰਦ, ਮੁੱਠ ਖੁੱਲ੍ਹੀ ਵਿੱਚ ਕੁਝ ਨਾ ਮਿਲਿਆ, ਬਸ ਉਂਗਲਾਂ ਸੀ ਪੰਜ। ਖਾਲੀ ਹੱਥ ਦੇਖ ਮੈਂ ਰੋਇਆ, ਲੋਕੀਂ ਸ਼ਗਨ ਮਨਾਵਣ, ਦੇ ਰੁਪਈਆ ਹੱਥ ਮੇਰੇ ਉਹ ਮੈਨੂੰ ਚੁੱਪ ਕਰਾਵਣ। ਦੇਖ ਤਮਾਸ਼ੇ ਜੱਗ ਦੇ ਮੈਨੂੰ ਆਪਣਾ ਆਪ ਭੁੱਲਿਆ, ਸਾਰੇ ਮੈਨੂੰ ਲੱਗੇ ਆਪਣੇ ਪੈਸਿਆਂ 'ਤੇ ਜਾ ਡੁੱਲਿਆ। ਮੇਰਾ ਮੇਰਾ ਕਰਦਿਆਂ ਮੈਂ, ਮੈਂ ਵਿੱਚ ਹੋਇਆ ਜਵਾਨ, ਮੈਂ ਮੈਂ ਰਿਹਾ ਮੈਂ ਕਰਦਾ ਭੁੱਲ ਗਿਆ ਭਗਵਾਨ। ਕਰ ਕਮਾਈ ਦਿਨ ਰਾਤ ਮੈਂ ਚੰਗੀ ਮਾਇਆ ਜੋੜੀ, ਭਰੇ ਖਜ਼ਾਨੇ ਦਿਲ ਨਾ ਭਰਿਆ, ਲੱਗੇ ਮੈਨੂੰ ਥੋੜ੍ਹੀ। ਦਿਨ ਰਾਤ ਮੈਂ ਰਿਹਾ ਕਮਾਉਂਦਾ, ਦਾਨ ਪੁੰਨ ਨਾ ਕਰਿਆ, ਪੰਜ ਵਿਕਾਰਾਂ ਆਦੀ ਹੋਇਆ, ਰੱਬ ਯਾਦ ਨਾ ਕਰਿਆ। ਮੋਹ ਮਾਇਆ ਐਸੀ ਮੱਤ ਮਾਰੀ, ਭੁੱਲਿਆ ਜੱਗ 'ਤੇ ਆਉਣਾ, ਪੰਜ ਵਿਕਾਰਾਂ ਲਾਈ ਯਾਰੀ, ਕੀ ਸੀ ਕਰਮ ਕਮਾਉਣਾ। ਮੰਦਰ ਮਸਜਿਦ ਰਾਹੀਂ ਆਏ, ਦੇਖ ਭੋਰਾ ਨਾ ਖੜ੍ਹਿਆ, ਰੱਬ ਦੇ ਦਰ 'ਤੇ ਜਾਣ ਲਈ ਮੇਰਾ ਭੋਰਾ ਨਾ ਮਨ ਕਰਿਆ। ਹੱਡ ਮਾਸ ਦਾ ਪਿੰਜਰ ਮੇਰਾ ਜੁਗਤਾਂ ਰਿਹਾ ਬਣਾਉਂਦਾ, ਅੰਦਰ ਦਾ ਸ਼ੈਤਾਨ ਮਨ ਮੇਰਾ ਆਪਣੀ ਰਿਹਾ ਚਲਾਉਂਦਾ। ਜਦ ਆਈ ਇੱਥੋਂ ਜਾਣ ਦੀ ਵਾਰੀ, ਦੇਖ ਕੇ ਮਨ ਘਬਰਾਇਆ, ਸਾਰੇ ਹੋ ਗਏ ਦੂਰ ਦੂਰ ਮੈਥੋਂ, ਕੋਈ ਨਾ ਨੇੜੇ ਆਇਆ। ਨਿਕਲ ਪ੍ਰਾਣ ਮੇਰੇ ਫੁੱਲੋਂ ਹੌਲੇ ਹੋਏ, ਨਾਲ ਜਾਣ ਨੂੰ ਕਰਮ ਰਹੇ ਜੋ ਵਿੱਚ ਜਹਾਨ ਸੰਜੋਏ। ਜਦ ਆਇਆ ਸੀ ਵਿੱਚ ਜਹਾਨ ਦੇ ਤਦ ਸੀ ਮੁੱਠੀ ਬੰਦ, ਜਾਣ ਲੱਗੇ ਵੀ ਕੁਛ ਨਾ ਫੜਿਆ, ਖਾਲੀ ਮੁੱਠੀ ਬੰਦ। ਖਾਲੀ ਹੱਥ ਹੈ ਆਉਣਾ ਜੱਗ 'ਤੇ, ਖਾਲੀ ਹੱਥ ਹੈ ਜਾਣਾ, ਭਾਵੇਂ ਕਰ ਲੈ ਲੱਖ ਕਮਾਈਆਂ, ਇੱਥੇ ਸਭ ਰਹਿ ਜਾਣਾ। ਜਿਹੜੇ ਸੀ ਜਾਨੋਂ ਪਿਆਰੇ ਅੱਜ ਉਹ ਵੈਰੀ ਹੋਏ, ਕਰ ਤਿਆਰੀ ਲੈ ਜਾਣ ਲਈ ਮੂਹਰੇ ਆਣ ਖਲੋਏ। ਚੁੱਕ ਸਰੀਰ ਲੈ ਕੇ ਤੁਰ ਪਏ, ਇੱਕ ਪਲ ਮੂਲ ਨਾ ਤੱਕਿਆ, ਵਿੱਚ ਸ਼ਮਸ਼ਾਨ ਲੈ ਕੇ ਆਏ, ਰਾਹ ਵਿੱਚ ਵੀ ਨਾ ਰੱਖਿਆ।
ਪਾ ਕੇ ਲੱਕੜਾਂ ਸੁੱਕੀਆਂ ਉਹਨਾਂ ਐਸਾ ਲੰਬੂ ਲਾਇਆ, ਅੱਗ ਦੇ ਵਿੱਚ ਸਾਰਾ ਸਾੜ ਕੇ ਜਿਸਮ ਭਸਮ ਬਣਾਇਆ। ਮੇਰੀ ਮੇਰੀ ਕਰਦਾ ਸੀ ਅੱਜ ਮਿੱਟੀ ਹੋ ਗਿਆ ਢੇਰੀ, ਛੱਡ ਜਹਾਨੋਂ ਖਾਲੀ ਤੁਰਿਆ, ਮੇਰੀ ਹੋ ਗਈ ਤੇਰੀ। ਮਰ ਕੇ ਆਈ ਸਮਝ ਮੈਨੂੰ ਇਸ ਜੱਗ ਦੀ ਹੇਰਾ ਫੇਰੀ, ਇੱਥੋਂ ਲੈ ਕੇ ਇੱਥੇ ਛੱਡਣੀ, ਨਾ ਤੇਰੀ ਨਾ ਮੇਰੀ। ਇੱਥੋਂ ਲੈ ਕੇ ਇੱਥੇ ਛੱਡਣੀ, ਨਾ ਤੇਰੀ ਨਾ ਮੇਰੀ।